ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਜੇਕਰ ਤੁਹਾਡੇ ਕੋਲ ਵੀ ਮਹਿੰਗੀ ਲਗਜ਼ਰੀ ਗੱਡੀ ਹੈ ਜਿਹਦੀ sunroof ਹੈ, ਤਾਂ ਤੁਸੀਂ ਥੋੜੇ ਜਿਹੇ ਸਾਵਧਾਨ ਹੋ ਜਾਓ, ਕਿਉਂਕਿ ਤੁਹਾਨੂੰ ਇਹਦਾ ਖਮਿਆਜ਼ਾ ਭੁਗਤਣਾ ਪੈ ਸਕਦਾ ਹੈ। ਅਕਸਰ ਦੇਖਿਆ ਹੋਵੇਗਾ ਕਿ ਜਦੋਂ sunroof ਤੇਜ਼ ਸਪੀਡ ਦੇ ਨਾਲ ਕਿਸੇ ਚੌਂਕ ਤੋਂ ਲੰਘਦੀ ਹੈ, ਸੜਕ ਦੇ ਉੱਤੇ, ਹਾਈਵੇ ਦੇ ਉੱਤੇ ਜਾਂਦੀ ਹੈ, ਤਾਂ ਕੁਝ ਲੋਕ ਉਹਦੇ ਵਿੱਚੋਂ ਆਪਣਾ ਸਿਰ ਬਾਹਰ ਕੱਢ ਲੈਂਦੇ ਨੇ, ਖੜੇ ਹੋ ਜਾਂਦੇ ਨੇ ਤੇ sunroof ਦੇ ਵਿੱਚ ਬੱਚੇ ਵੀ ਅਕਸਰ ਮौज ਮਸਤੀ ਕਰਦੇ ਹੋਏ ਨਜ਼ਰ ਆਉਂਦੇ ਨੇ। ਪਰ ਹੁਣ ਇਹਦਾ ਚਲਾਨ ਹੋਵੇਗਾ। Punjab Police ਨੇ ਇਹਦੇ ਚਲਾਨ ਕਰਨ ਦੀ ਤਿਆਰੀ ਵਿੱਢ ਲਈ ਹੈ ਤੇ ਅਧਿਕਾਰੀਆਂ ਦੇ ਸਰਕਾਰ ਦੇ ਆਦੇਸ਼ ਆ ਚੁੱਕੇ ਨੇ ਕਿ ਚਲਾਨ ਕੀਤਾ ਜਾਵੇ, ਇਹਨਾਂ ਲੋਕਾਂ ਨੂੰ ਰੋਕਿਆ ਜਾਵੇ ਜਿਹੜੇ ਇਸ ਦੌਰਾਨ ਆਪਣੀ ਮौज ਮਸਤੀ ਕਰਦੇ ਨੇ ਤੇ ਲੋਕਾਂ ਦੀ ਜਾਨ ਵੀ ਜ਼ੋਖਿਮ ਦੇ ਵਿੱਚ ਪਾਉਂਦੇ ਨੇ ਤੇ ਆਪਣੇ ਆਪ ਦਾ ਬਚਾਅ ਕਰਨਾ ਮੁਸ਼ਕਲ ਹੋ ਜਾਂਦਾ ਹੈ। ਖਾਸ ਤੌਰ ਦੇ ਉੱਤੇ ਬੰਗਲੌਰ ਦੇ ਵਿੱਚ ਇਹ ਪਹਿਲਕਦਮੀ ਕੀਤੀ ਗਈ ਸੀ। ਬੰਗਲੌਰ ਦੀ ਤਰਜ਼ ਦੇ ਉੱਤੇ ਹੀ ਹੁਣ Punjab Police ਵੀ ਐਕਟਿਵ ਹੁੰਦੀ ਨਜ਼ਰ ਆ ਰਹੀ ਹੈ। ਚਲਾਨ ਹੋਣਗੇ ਜਿਹੜੇ ਲੋਕ sunroof ਦੇ ਉੱਪਰੋਂ ਬਾਹਰ ਦੇਖਦੇ ਹੋਏ ਜਾਂਦੇ ਨੇ, ਹਵਾ ਦਾ ਆਨੰਦ ਲੈਂਦੇ ਨੇ, ਕੁਦਰਤੀ ਨਜ਼ਾਰਿਆਂ ਦਾ ਆਨੰਦ ਲੈਂਦੇ ਨੇ। ਜੇਕਰ ਉਹ ਹੁਣ ਫੜੇ ਗਏ ਤਾਂ ਚਲਾਨ ਹੋਵੇਗਾ। ਦਿੱਲੀ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ, ਇੱਕ ਨੌਜਵਾਨ ਨੇ sunroof ਦੇ ਵਿੱਚੋਂ ਬਾਹਰ ਧੌਣ ਕੱਢ ਕੇ ਲੰਮਾ ਪੈਂਦਾ ਹੋਇਆ ਨਜ਼ਰ ਆਇਆ, ਤਾਂ ਉਸ ਤੋਂ ਬਾਅਦ ਦੇ ਵਿੱਚ ਉਹਦਾ 26,000 ਰੁਪਏ ਦਾ ਚਲਾਨ ਹੋਇਆ ਸੀ। ਯਾਨੀ ਕਿ ਚਲਾਨ ਵੀ ਤੁਹਾਡਾ ਮੋਟਾ ਹੋ ਸਕਦਾ ਹੈ, ਹਜ਼ਾਰਾਂ ਰੁਪਏ ਤੁਹਾਨੂੰ ਪੇ ਕਰਨੇ ਪੈ ਸਕਦੇ ਨੇ। ਕਾਰਨ ਇਹ ਹੈ ਕਿ ਕਹਿੰਦੇ ਇਹਦੇ ਨਾਲ ਹਾਦਸੇ ਵਾਪਰ ਜਾਂਦੇ ਨੇ। ਜਦੋਂ ਬੱਚੇ ਜਾਂ ਹੋਰ ਕੋਈ ਇਸ sunroof ਦੇ ਰਾਹੀਂ ਧੌਣ ਬਾਹਰ ਕੱਢ ਕੇ, ਸਿਰ ਬਾਹਰ ਕੱਢ ਕੇ, ਹੱਥ ਬਾਹਰ ਕੱਢ ਕੇ ਮौज ਮਸਤੀ ਕਰਦਾ ਹੈ ਤਾਂ ਡਰਾਈਵਰ ਦਾ ਧਿਆਨ ਭਟਕ ਜਾਂਦਾ ਹੈ, ਉਹਦਾ ਧਿਆਨ ਆ ਜਿਹੜਾ ਇੱਧਰ ਉੱਧਰ ਜਾਂਦਾ ਹੈ, ਜਿਸ ਦੇ ਕਾਰਨ ਹਾਦਸੇ ਵਾਪਰਨ ਦਾ ਖਤਰਾ ਬਣਿਆ ਰਹਿੰਦਾ ਹੈ। ਤਾਂ ਇਹਦੇ ਨੂੰ ਲੈ ਕੇ ਤੁਹਾਨੂੰ ਦੱਸ ਰਿਹਾ ਕਿ ਜੇਕਰ ਤੁਸੀਂ ਵੀ ਲਗਜ਼ਰੀ ਗੱਡੀ ਲਈ ਹੋਈ ਹੈ ਜਿਹਦੀ sunroof ਹੈਗੀ ਆ, ਤਾਂ ਆਪਣੇ ਆਪ ਨੂੰ, ਆਪਣੇ ਕਿਸੇ ਸੰਗੀ ਸਾਥੀ ਨੂੰ ਬਾਹਰ ਨਾ ਨਿਕਲਣ ਦਿਓ। ਉਹਨੂੰ ਕਹਿ ਦਿਓ ਭਾਈ ਹੁਣ ਤੁਸੀਂ ਪੰਜਾਬ ਦੇ ਵਿੱਚ ਕਿਤੇ ਚਲਾਨ ਨਾ ਕਰਵਾ ਬੈਠੇ ਹੋ। ਤਾਂ ਕੁੱਲ ਮਿਲਾ ਕੇ ਵੱਡਾ ਫੈਸਲਾ ਲਿਆ ਗਿਆ ਹੈ। Punjab Police ਵੱਲੋਂ ਆਦੇਸ਼ ਜਾਰੀ ਹੋ ਚੁੱਕੇ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਕਮਿਸ਼ਨਰਾਂ ਨੂੰ, ਵੱਖ-ਵੱਖ ਜ਼ਿਲ੍ਹਿਆਂ ਦੇ ਪੁਲਿਸ ਮੁਖੀਆਂ ਨੂੰ ਕਿ ਤੁਸੀਂ ਆਪਣੇ ਇਹ ਜਿਹੜੇ ਕਾਨੂੰਨ ਨੇ ਜਾਂ ਇਹ ਨਿਯਮ ਆ ਇਹਨੂੰ ਪੂਰੀ ਤਰ੍ਹਾਂ ਲਾਗੂ ਕਰਵਾਓ, ਨਹੀਂ ਤਾਂ ਜੇਕਰ ਤੁਹਾਨੂੰ ਕੋਈ ਨਜ਼ਰ ਆਉਂਦਾ ਹੈ ਤਾਂ ਉਹਦਾ ਚਲਾਨ ਵੀ ਤੁਸੀਂ ਕਰ ਦਿਓ। ਲਗਾਤਾਰ ਹਾਦਸੇ ਵਾਪਰਦੇ ਨੇ, ਲੋਕ ਰੀਲਾਂ ਬਣਾਉਂਦੇ ਨੇ, ਸ਼ਾਰਟਸ ਬਣਾਉਂਦੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰ ਦਿੰਦੇ ਨੇ। ਇਸੇ ਤਰ੍ਹਾਂ sunroof ਦੇ ਉੱਪਰ ਮौज ਮਸਤੀ ਕਰਦੇ ਹੋਏ, ਹੱਲਾ ਗੁੱਲਾ ਕਰਦੇ ਹੋਏ, ਹੁਣ ਉਹਨਾਂ ਵਾਸਤੇ ਬੁਰੀ ਖਬਰ ਹੈ ਤੇ ਖਾਸ ਤੌਰ ਦੇ ਉੱਤੇ ਉਹਨਾਂ ਬੱਚਿਆਂ ਵਾਸਤੇ ਵੀ ਇਹ ਬੁਰੀ ਖਬਰ ਹੈ, ਉਹਨਾਂ ਪਰਿਵਾਰਾਂ ਵਾਸਤੇ ਬੁਰੀ ਖਬਰ ਹੈ। ਬੁਰੀ ਖਬਰ ਇਸ ਕਰਕੇ ਕਹਿ ਰਹੇ ਹਾਂ ਕਿ ਉਹਨਾਂ ਦੀ ਮौज ਮਸਤੀ ਹੁਣ ਨਹੀਂ ਹੋ ਸਕੇਗੀ, ਕਿਉਂਕਿ ਮਹਿੰਗੇ ਭਾਅ ਦੀ ਗੱਡੀ ਬੰਦਾ ਕਈ ਵਾਰ sunroof ਕਰਕੇ ਹੀ ਲੈਂਦਾ ਹੈ ਕਿ ਜਦੋਂ ਕੋਈ ਖਾਸ ਮੌਕਾ ਆਵੇ ਜਾਂ ਕਿਤੇ ਘੁੰਮਣ ਫਿਰਨ ਜਾਈਏ ਤਾਂ ਅਸੀਂ ਆਪਣਾ ਸਿਰ ਬਾਹਰ ਕੱਢ ਕੇ ਉਸ ਹਵਾ ਦਾ ਲੁਤਫ ਲੈ ਸਕੀਏ ਜਾਂ ਫਿਰ ਜਿਹੜਾ ਕੁਦਰਤੀ ਨਜ਼ਾਰਾ ਅਸੀਂ ਦੇਖਣਾ, ਸੜਕਾਂ ਦੇਖਣੀਆਂ ਨੇ, ਉਹ ਪੂਰੇ ਇੰਜੋਏ ਕਰ ਸਕੀਏ। ਪਰ ਹੁਣ ਖਮਿਆਜ਼ਾ ਭੁਗਤਣਾ ਪੈ ਸਕਦਾ ਹੈ, ਚਲਾਨ ਤੁਹਾਡਾ ਹੋ ਸਕਦਾ ਹੈ। ਬੰਗਲੌਰ ਤੋਂ ਬਾਅਦ Punjab Police ਨੇ ਪਹਿਲ ਕਦਮੀ ਕਰ ਦਿੱਤੀ ਹੈ ਤੇ ਹੌਲੀ-ਹੌਲੀ ਹੋਰ ਸੂਬੇ ਵੀ ਇਸ ਨਿਯਮ ਨੂੰ ਅਪਣਾਉਂਦੇ ਜਾਣਗੇ ਤਾਂ ਤੁਹਾਡੇ ਵਾਸਤੇ ਮੁਸ਼ਕਲ ਖੜੀ ਹੋ ਜਾਏਗੀ ਜਿਹੜੇ ਲੋਕ ਅਜਿਹੀਆਂ ਹਰਕਤਾਂ ਕਰਦੇ ਨੇ।
ਤੇ ਕੁੱਲ ਮਿਲਾ ਕੇ ਸਾਡਾ ਜਿਹੜਾ ਮਕਸਦ ਸੀਗਾ, ਤੁਹਾਨੂੰ ਸੁਚੇਤ ਕਰਨਾ ਸੀਗਾ, ਕਿਉਂਕਿ Punjab Police ਦੇ ਆਦੇਸ਼ਾਂ ਦੀ ਕਾਪੀ ਵੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਜਿਹਦੇ ਵਿੱਚ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਚਲਾਨ ਕੀਤਾ ਜਾਵੇ, ਰੋਕਿਆ ਜਾਵੇ, ਪੁੱਛਗਿੱਛ ਕੀਤੀ ਜਾਵੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।